ਮੇਰਾ ਵਿਆਹ ਹੋਇਆ ਤਾਂ ਮੇਰੇ ਪੇਰੈਂਟਸ ਨੇ ਮੈਨੂੰ ਕੋਲ ਬਿਠਾਇਆ ਤੇ ਮੈਨੂੰ ਤਿੰਨ ਗੱਲਾਂ ਸਮਝਾਈਆਂ। ਮੇਰੇ ਪਿਤਾ ਜੀ ਨੇ ਮੈਨੂੰ ਕਿਹਾ ਕਿ ਬੇਟਾ, ਇਹ ਤੇਰਾ ਪੇਕਾ ਘਰ ਹੈ, ਉਹ ਤੇਰਾ ਸਹੁਰਾ ਘਰ ਹੈ। ਜਿੰਨੀ ਵਾਰੀ ਮਰਜ਼ੀ ਪੇਕੇ ਘਰ ਆ, ਕੋਈ ਮਨਾਹੀ ਨਹੀਂ, ਪਰ ਕਦੀ ਲੜ ਕੇ ਨਹੀਂ ਆਣਾ। ਦੂਜੀ ਗੱਲ ਕਿ ਜਿੰਨਾ ਮਰਜ਼ੀ ਲੜੀਓ ਆਪਸ 'ਚ, ਦਿਨ ਵੇਲੇ ਲੜੋ, ਪਰ ਰਾਤੀ ਸੌਣ ਤੋਂ ਪਹਿਲਾਂ ਨਾ ਸੁਲ੍ਹਾ ਕਰਕੇ ਸੌਣਾ। ਪਤਾ ਨਹੀਂ ਅਗਲੀ ਸਵੇਰ ਉਸ ਦੇ ਲਈ ਨਾ ਚੜ੍ਹੇ ਜਾਂ ਤੇਰੇ ਲਈ ਨਾ ਚੜ੍ਹੇ। ਤੀਜੀ ਔਰ ਸਭ ਤੋਂ ਇੰਪੋਰਟੈਂਟ ਗੱਲ ਕਿ ਇਹ ਤੇਰੇ ਮਾਪਿਓ ਦਾ ਘਰ ਹੈ, ਉਹ ਤੇਰੇ ਘਰ ਵਾਲੇ ਦਾ ਘਰ ਹੈ। ਇੱਧਰ ਦੀ ਗੱਲ ਕਦੀ ਉੱਧਰ ਨਹੀਂ ਦੱਸਣੀ ਤੇ ਉੱਧਰ ਦੀ ਗੱਲ ਕਦੀ ਇੱਧਰ ਨਾ ਦੱਸੀ। ਤਾਂ ਮੈਨੂੰ ਨਾ ਇੰਜ ਲੱਗਦਾ ਏ ਕਿ ਜੇਕਰ ਅੱਜ ਕੱਲ੍ਹ ਹਰ ਮਾਂ-ਬਾਪ ਆਪਣੀ ਧੀ ਨੂੰ ਇਹ ਸਿੱਖਿਆ ਦੇ ਕੇ ਭੇਜਣ ਨਾ, ਇਹ ਤਿੰਨ ਗੱਲਾਂ ਵੀ ਸਿਖਾ ਕੇ ਭੇਜ ਦੇਣ ਨਾ, ਤਾਂ ਜੋ ਅੱਜ ਕੱਲ੍ਹ ਘਰਾਂ 'ਚ ਕਲੇਸ਼ ਪੈਦਾ ਹੋ ਰਹੇ ਹਨ ਜਾਂ ਤਲਾਕ ਦੇ ਕਾਰਨ ਵੱਧ ਰਹੇ ਹਨ, ਉਹ ਖਤਮ ਹੋ ਜਾਣਗੇ ਜਾਂ ਘਟ ਜਾਣਗੇ।